ਚਲੋ ਠੀਕ ਹੈ,
ਗੱਲਾਂ ਚੰਗੀਆਂ ਲੱਗੀਆਂ?
ਨਾ, ਵਧੀਆ ਲੱਗਿਆ ਬਾਈ, ਵਧੀਆ।
ਸਾਰੀਆਂ ਪਿੰਡ ਦੀਆਂ ਮਾਈਆਂ ਨੂੰ ਕਹਿਣਾ, ਪਹਿਲਾਂ ਵੋਟ ਕਿੱਥੇ ਪਾਉਂਦੀਆਂ ਰਹੀਆਂ?
ਸੱਚ ਦੱਸ ਦੋ ਬੇਬੇ।
ਪਹਿਲਾਂ
ਸੱਚ ਦੱਸ ਦੋ।
ਪਹਿਲਾਂ ਕਿਹਨੂੰ ਪਾਉਂਦੀਆਂ ਰਹੀਆਂ ਹੈਂ?
ਡਰਦੀ ਰਹੀ ਕਰਦੀ।
ਚੱਲ ਕੋਈ ਨਹੀਂ ਕਿਸੇ ਦਾ ਬਾਈ।
ਡਰ ਤਾਂ ਕਾਹਦੇ ਬਾਈ, ਵੋਟ ਤਾਂ ਪਹਿਲਾਂ ਪਾਉਂਦੇ ਹੁਣ ਝਾੜੂ ਵਾਲੇ ਨੂੰ ਪਾਤੀਆਂ ਤੀਆਂ, ਪਹਿਲਾਂ ਉਹਨੂੰ ਪਾਤੀਆਂ ਤੇ ਸਾਰਿਆਂ ਨੂੰ ਪਾਤੀਆਂ।
ਮੇਰੀ ਗੱਲ ਸੁਣ ਬਾਈ, ਅਸੀਂ ਵੋਟ ਨਹੀਂ ਕਿਸੇ ਨੂੰ ਪਾਈ, ਭਗਵੰਤ ਮਾਨ ਨੂੰ ਨਹੀਂ ਪਾਈ ਕਿਸੇ ਨੂੰ, ਮੈਂ ਜਥੇਬੰਦੀ ਚ ਆ। ਲੱਖਾਂ ਰੁਪਈਏ ਨੇ ਸਾਨੂੰ ਕੁਛ ਦਿੱਤਾ ਹੀ ਨਹੀਂ, ਅਸੀਂ ਵੋਟ ਪਾਉਂਦੇ ਨਹੀਂ, ਅਸੀਂ ਤਾਂ ਆਪ ਤੇਰੇ ਵਾਂਗੂ ਬੱਚਾ
ਹਾਂ, ਪਹਿਲਾਂ ਭਗਵੰਤ ਮਾਨ ਨੂੰ ਪਾਈਆਂ ਕਰ।
ਐਤਕੀ ਬਦਲਾਅ ਕਰ ਦੋ ਬੇਬੇ, ਕਰ ਦੋ ਬਦਲਾਅ ਬਾਈ ਕਹਿੰਦੇ।
ਕਰਦੇ ਆ। ਹੈ
ਐਤਕੀ ਦਾ ਸਾਥ ਦੇ ਦੇ ਫਿਰ।
ਦੇ ਦਾਂਗੇ ਬਾਈ, ਜੇ ਕੋਈ ਚੰਗਾ ਲੱਗੂਗਾ।
ਇੱਕ ਸਾਲ ਕਰਕੇ ਤਾਂ ਦੇਖ ਲਓ।
ਪਹਿਲਾਂ ਝਾੜੂ ਵਾਲਾ ਲੱਗਿਆ ਤੇ ਸਾਥ ਇੱਕ ਸਾਲ ਕਰ ਦੋ ਉਹਨੇ ਵੀ ਕੁਛ ਕਰਿਆ।
ਤੁਹਾਡੇ ਵਾਲੀਆਂ ਗੱਲਾਂ ਹੀ ਉਹੀ ਫੇਰ ਆ। ਮੇਰੀ ਗੱਲ ਸੁਣੋ, ਤੁਹਾਡੇ ਵਾਲੀਆਂ ਗੱਲਾਂ ਨਾ ਕਰਨ ਦਾ ਬਦਲਾਅ ਦੇ ਦਿਓ, ਬਦਲਾਅ ਦੇ ਦਾਣੇ ਤੇ ਸਾਡੇ ਬੱਚਿਆਂ ਦੇ ਵਾਸਤੇ ਕੁਛ ਨਹੀਂ ਨਾ ਕਰਦੇ। ਪੰਜਾਬ ਤਾਂ ਖਾਲੀ ਹੋ ਗਿਆ, ਕੀ ਰਹਿ ਗਿਆ? ਖਤਮ ਹੋ ਗਈ ਦੁਨੀਆ, ਨੌਜਵਾਨ ਪੀੜ੍ਹੀ ਜਮਾਂ ਹੀ ਖਤਮ ਹੋ ਗਈ। ਆਹ ਮਾਵਾਂ ਭੈਣਾਂ ਦੇਖੋ, ਆਹ ਨੌਜਵਾਨ ਆ ਜਿਹੜੀ ਗਰੀਬ ਜਨਤਾ ਹੈਗਾ, ਕੌਣ ਕਰਦਾ? ਕੋਈ ਨਹੀਂ ਬਾਂਹ ਕੱਢਦਾ ਆਪਣੀ ਜਥੇਬੰਦੀ ਵਾਲੇ ਨੇ। ਮੈਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ, ਮੈਂ ਇੱਥੋਂ ਜਾਂਦੀ ਹਾਂ, ਭੈਣਾਂ ਦੀ ਵੀ ਜਾਂਦੀ ਹਾਂ, ਵਿਰੋਧ ਵੀ ਕਰਦੀ ਹਾਂ। ਤੇਰੀ ਫੋਟੋ ਲਾਈ ਸੀ ਜਦੋਂ ਉੱਥੇ ਆਪਣੇ ਖਨੌਰੀ ਵਿਰੋਧ ਹੋਇਆ ਸੀ, ਉਹਨਾਂ ਨੇ ਪੱਤਰਕਾਰ ਨੇ ਪੁੱਛਿਆ ਮੈਨੂੰ, ਕਹਿੰਦੇ ਭੈਣ ਵੀ ਲੱਖੇ ਸਿਧਾਣੇ ਨੇ ਕਹਿੰਦੇ ਵੀ ਕੋਲਗੇਟ ਲਾ ਲੈ। ਮੈਂ ਆਖਿਆ ਵੀ ਜਿਹੜਾ ਸ਼ੇਰਾਂ ਨੇ ਕੰਮ ਕਰਨਾ ਉਹ ਪਰਲੇ ਨੂੰ, ਠੀਕ ਹੈ ਵੀ ਸਾਡੇ ਅਸੀਂ ਪੰਜਾਬ ਵਾਸਤੇ ਬੋਲਦੇ ਆ, ਜਨਤਾ ਵਾਸਤੇ ਬੋਲਦੇ ਆ। ਜਨਤਾ ਕਿਉਂ ਨਹੀਂ ਸਾਡੀ ਜਵਾਕਾਂ ਦਾ ਰੁਜ਼ਗਾਰ ਦੇ ਰਹੀ? ਵੋਟਾਂ ਪਾ ਕੇ ਬਹਿ ਜਾਣੇ, ਕੁਰਸੀ ਘੁਮਾ ਲੈਣੀ, ਦੁਨੀਆ ਖਤਮ ਹੈ ਨਾ। ਹੁਣ ਦੇਖ ਲਓ ਤੁਸੀਂ ਪਿੰਡਾਂ 'ਚ ਹੀ ਦੇਖ ਲਓ, ਪਹਿਲਾਂ ਪੰਜਾਬ ਤੇ ਨਿਗਾਹ ਮਾਰ ਲਓ, ਆਉਂਦੀ ਹੈ ਆਵਾਜ਼ ਕਿਸੇ ਪਾਸੇ?
ਆ ਬੁੱਢੇ ਢੇਰੇ ਫਿਰਦੇ ਨੇ ਜਵਾਕ ਤਾਂ ਵਿਚਾਰੇ ਬਾਹਰੇ ਜਾਈ ਜਾਂਦੇ ਨੇ।
ਪੰਜਾਬ ਖਤਮ ਹੈ ਨਾ, ਖੁਸ਼ਹਾਲੀ ਨਹੀਂ ਰਹੀ, ਕੁਛ ਨਹੀਂ ਰਿਹਾ ਹਨਾ।
ਵੋਟ ਤਾਂ ਭਾਈ ਪਾ ਲੈਂਦੇ ਨੇ, ਬੱਚਿਆਂ ਦਾ ਬਣ ਜੇ ਕੁਛ ਹੋਰ ਕੁਛ ਨਹੀਂ।
ਮਾਵਾਂ ਭੈਣਾਂ ਦੇ ਰੋਣਾ ਰਹਿ ਗਿਆ, ਚਿੱਟੀਆਂ ਚੁੰਨੀਆਂ ਦਬਾਤੀਆਂ ਸਾਡੀਆਂ ਔਰਤਾਂ ਦੇ ਹਨਾ, ਦਸ ਦਸ ਸਾਲ ਦੇ ਸਾਡੇ ਬੱਚੇ ਜਾਣ ਰਹਿ ਕੀ ਵੋਟਾਂ ਪਾ ਕੇ ਕਰਾਂਗੇ?
ਆ ਬੱਚੇ ਫਿਰਦੇ ਨੇ ਵਿਚਾਰੇ। ਮੈਂ ਕਿਹਾ ਨੌਕਰੀ ਮਿਲ ਜਾ ਭਾਈ ਅੱਗੇ। ਹਾਂ, ਹੋਰ ਆਪਾਂ ਨੂੰ ਬਾਹਰੇ ਕੀ ਕਰਨ ਜਾਣਾ ਗਾ? ਹੋਰ ਜਾਂ ਦੇ ਘਰ ਦੇ ਬਾਹਰ ਮਿਲੇ ਆ ਜਿਹੜੇ ਪੜ੍ਹੇ ਜਵਾਕ ਫਿਰਦੇ ਨੇ, ਇਹਨਾਂ ਦਾ ਬਣ ਜੇ ਕੁਛ।
ਚਾਨਣ ਨਹੀਂ ਨਾ, ਸਾਡੇ ਚਿਰਾਗ ਤਾਂ ਬੁੱਝ ਗਏ। ਕੀ ਕੀ ਲਾਦ ਹੈ ਸਾਡੇ, ਉਹ
ਇੱਕ ਤਾਂ
ਉਹੀ ਆਪਾਂ ਬਾਹਰ ਭੇਜੀ ਜਾਂਦੇ।
ਲਾਦ ਹੈ ਜਿਹੜੀ ਜੇ ਕੋਈ ਆਪਾਂ ਸੰਦ ਲੈ ਲੈਣਾ, ਕੋਈ ਟਰੈਕਟਰ ਲੈ ਲਿਆ, ਕੋਈ ਲੈ ਲਿਆ, ਉਹ ਸਹੀ ਢੰਗ ਨਾਲ ਮਿਲਦਾ ਨਹੀਂ, ਉਹ ਜੱਟ ਉੱਥੇ ਜੀ। ਮੈਂ ਛੋਟੇ ਜਿਹੇ ਕਿਸਾਨ ਦੀ ਨੂੰਹ ਧੀ ਆਂਗੀ, ਮੇਰੇ ਸਿਰ ਤੇ ਸੱਤ ਨਹੀਂ ਤੇ ਮੇਰੇ ਨਗਰ ਨੂੰ ਪਤਾ, ਪਰ ਮੈਂ ਵੀ ਬਾਈ ਵਾਂਗੂ ਸੱਚੀ ਗੱਲ ਕਹਿੰਦੀ ਹਾਂ, ਮੇਰੀ ਸੱਚੀ ਗੱਲ ਕੌੜੀ ਲੱਗ ਜਾ ਮੇਰੇ ਪਿੰਡ ਨੂੰ ਵੀ, ਫਿਰ ਮੇਰੇ ਪਿੰਡ ਨੂੰ ਆਪੇ ਪਤਾ ਲੱਗਾ। ਮੈਂ ਕੱਲੀ ਤੁਰੀ ਫਿਰਦੀ ਹਾਂ ਜਥੇਬੰਦੀ ਜਾਂ ਭੈਣਾਂ ਨੇ ਮੇਰੇ ਨਾਲ ਆ ਬਜ਼ੁਰਗ, ਅਸੀਂ ਬੋਲਦੇ ਹਾਂ ਹੱਕ ਵਾਸਤੇ, ਬਹੁਤ ਕੁਛ ਸਾਡੇ ਵਾਸਤੇ ਆਉਂਦਾ, ਪਰ ਝੱਖੜ ਝੋਨੇ ਬਾਈ ਵਾਂਗੂ ਆਪਾਂ ਵੀ ਨੀ ਪਰਵਾਹ ਕਰਦੇ, ਆਪਾਂ ਤਾਂ ਤਲੀ ਤੇ ਤਾਂ ਰੱਖਿਆ ਵੀ ਅੱਜ ਵੀ ਮਰੇ ਸਵੇਰੇ ਜੇ ਕੁਛ ਸਾਡੇ ਪੰਜਾਬ ਦਾ ਬਚ ਜੇ।
ਮੈਂ ਕਹਿੰਦਾ ਤੁਹਾਡਾ ਹੀ
ਅਸੀਂ ਤਾਂ ਖਾਈ ਪੀ ਬੈਠੇ ਨਾ, ਪਰ ਬੱਚਿਆਂ ਵਾਸਤੇ ਸੋਚਿਆ, ਬੱਚਿਆਂ ਨੂੰ ਨੌਜਵਾਨਾਂ ਸਾਡੇ ਪਿੰਡ ਦੇ ਖੜੇ ਨੇ, ਇਹਨਾਂ ਨੂੰ ਬਥੇਰਾ ਕਹਿੰਦੇ ਅਸੀਂ ਆਹ ਗਰੀਬਾਂ ਵਾਸਤੇ ਮੇਰੀਆਂ ਜਿੰਨੀਆਂ ਮਰਜ਼ੀ ਦੇਖ ਲਓ ਵੀਡੀਓ, ਸਾਰੀ ਗਰੀਬਾਂ ਦੇ ਹੱਕਾਂ 'ਚ ਬੋਲਦੀ। ਅਸੀਂ ਕਹਿੰਦੇ ਵੀ ਭਾਈ ਇੱਕ ਇੱਕ ਜਣਾ ਇੱਕ ਇੱਕ ਨਾ ਤੁਹਾਡੀ ਗਿਆਰਾਂ ਦਿਨ ਕੰਮ ਕਰੋ, ਬਾਰ੍ਹਵਾਂ ਦਿਨ ਸਾਨੂੰ ਦਿਓ, ਇੱਕ ਦਿਨ ਤਾਂ ਜਾਓ ਨਾ ਧਰਨੇ 'ਚ।
ਚਾਹੀਦਾ।
ਜੇ ਆਪਾਂ ਇਕੱਠ ਦਿਖਾਵਾਂਗੇ ਤਾਂ ਸਰਕਾਰਾਂ ਤੋਂ ਕੁਝ ਲੈ ਲਓ। ਆਹੀ ਭਗਵੰਤ ਮਾਨ ਦੀ ਮਾਂ ਉਰੇ ਆਈ ਸੀ, ਮੈਂ ਇੱਥੋਂ ਬੰਦਾ ਭੇਜਿਆ, ਮੈਨੂੰ ਕਿਹਾ ਸੀ ਵੀ ਤੂੰ ਜਾਣਾ ਨਹੀਂ ਕਰਨਾ ਵੀ ਤੇਰੀ ਵੀਡੀਓ ਪਾ ਦੇਣੀ। ਮੈਂ ਗਈ, ਮੈਂ ਇੱਥੇ ਪੁੱਛਿਆ ਵੀ ਕਿੰਨੀ ਕੁ ਦੁਨੀਆ ਆਈ ਹੈ, ਉੱਥੇ ਇਹ ਬੋਲ ਕੇ ਗਈ ਕਹਿੰਦੀ ਇਹ ਸੋਡਾ ਪੁੱਤ ਹੈ, ਕਹਿੰਦੀ ਪੰਜਾਬ ਦਾ। ਤੇ ਫਿਰ ਪੰਜਾਬ ਦੇ ਪੁੱਤ ਨੇ ਕੀ ਕਰਤਾ? ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਹੁਣ ਵਿਆਹੀਆਂ ਨੇ, ਉਹ ਵਿਧਵਾ ਕਰਾਤੀਆਂ, ਉਹਨਾਂ ਦੇ ਚੂੜੇ ਤਾਹਾਂ ਮਾਰਦੇ ਨੇ। ਕੀ ਜਵਾਬ ਦੇ ਦੇਵੇ? ਆਵੇ ਤਾਂ ਸਹੀ। ਅਸੀਂ ਕਹਿੰਦੇ ਹਾਂ ਭਗਵੰਤ ਮਾਨ ਦੀ ਮਾਂ ਨੂੰ ਵੀ ਆਹ ਸਾਡੇ ਬੱਚੇ, ਜਵਾਬ ਦੇ।
ਗਿਆਰਾਂ ਵਾਰੀ ਲੱਗੀ ਹੋਈ ਸੀ।
ਜਵਾਬ ਨਹੀਂ ਦਿੰਦਾ ਕੋਈ ਵੀ ਆਪਾਂ ਨੂੰ।
ਜਾਊਗੀ ਮੁੱਖ ਮੰਤਰੀ ਬੇਬੇ ਅੱਜ ਕੱਲ੍ਹ।
ਹਾਂ, ਉਹਨਾਂ ਦੇ ਨਾਲ ਮੁਲਾਜ਼ਮ ਫਿਰਦੇ ਨੇ, ਆਪਣੇ ਨਾਲ ਨਹੀਂ ਆਪਾਂ ਆਹ ਫਿਰਦੇ ਲੈ।
ਪੱਚੀ ਹਜ਼ਾਰ ਦੀ ਪੈਨਸ਼ਨ ਲੈਣ ਵਾਲੀ।
ਮੈਂ ਕੱਲੀ ਆਂਗੀ ਲੈ, ਜਿਹਨੇ ਮਰਜ਼ੀ ਮਾਰਨਾ ਮਾਰ ਦੋ, ਹੱਥਾਂ ਦੇ ਹੱਥ ਨੇ ਅੱਜ ਵੀ ਮਰੇ ਸੀ ਮੇਰੇ ਜੀ ਮੇਰੇ ਹੈ।
ਬੇਬੇ, ਹੌਲੀ ਹੌਲੀ ਲੋਕ ਇਕੱਠੇ ਵੀ ਹੋ ਰਹੇ ਆ, ਸਮਝ ਵੀ ਰਹੇ।
ਹਾਂ, ਅਸੀਂ ਤਾਂ ਪਿੰਡ ਨੂੰ ਕਹਿੰਦੇ ਆ ਵੀ ਭਾਈ ਇਕੱਠੇ ਰਹੋ, ਥਬਾਕ ਹੋਵੇ, ਆਪਾਂ ਇੱਕ ਮੋਰੀ ਲੰਘੀਏ। ਜੇ ਆਪਾਂ ਇਕੱਠੇ ਹੋਵਾਂਗੇ ਜਨਤਾ ਦਾ ਫੇਰ ਤਾਕਤ ਬਣੂਗੀ। ਜੇ ਮੇਰਾ ਰਾਹ ਕਿਸੇ ਪਾਸੇ, ਕਿਸੇ ਦਾ ਕਿਸੇ। ਧੰਨਵਾਦ ਬੇਟਾ, ਧੰਨਵਾਦ ਤੇਰੇ।
ਲੈ ਬਈ ਆ।
ਆ ਜਾ ਚੱਲ।
ਆ ਗਏ।